ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ ਸਾਰੇ। ਰਿਕੁਐਸਟ ਤੁਹਾਡੇ ਅਗਾੜੀ, ਆਪਣੀ ਤਸੱਲੀ ਕਰਨਾ ਨਾ ਭੁੱਲਣਾ, ਕਿਤੋਂ ਵੀ ਖਰੀਦਦਾਰੀ ਕਰਨੀ ਆ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੱਜਣੋ, ਇੱਕ ਘਰੇਲੂ ਫਾਰਮ ਤੇ ਆਏ ਆ, ਦੋ ਝੋਟੀਆਂ ਕੱਟੀਆਂ ਵਿਖਾਉਣ ਲੱਗੇ ਤੁਹਾਨੂੰ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ, ਹੋਰ ਵੀ ਕਿਸੇ ਦਾ ਫਾਇਦਾ ਆ ਜਾਊਗਾ, ਕੋਈ ਸੱਜਣ ਤੱਕ ਕਿਸੇ ਤੱਕ ਪਹੁੰਚ ਜੂ, ਕੋਈ ਆਪਦੀ ਖਰੀਦਦਾਰੀ ਕਰ ਸਕੂਗਾ। ਪਹਿਲੇ ਨੰਬਰ ਵਾਲੀ ਸੱਜਣੋ ਝੋਟੀ ਜਿਹੜੀ ਆ ਗੱਭਣ ਆ, ਗਰੰਟੀ ਨਾਲ ਚੈੱਕ ਕਰਾ ਕੇ ਕੋਈ ਵੀ ਖਰੀਦਦਾਰੀ ਕਰਦਾ ਫਿਰ ਲੈ ਕੇ ਜਾਇਓ। ਇਹ 'ਚ ਕੋਈ ਵੀ ਧੋਖੇਧੜੀ ਵਾਲੀ ਗੱਲ ਨਹੀਂ ਹੈ। ਆਪਣੀ ਚੈੱਕ ਕਰਾ ਕੇ ਤਸੱਲੀ ਨਾਲ ਫਿਰ ਪੈਸੇ ਦਿਓ। ਦੂਜੀ ਕੱਚੀ ਖੀਰੀ ਹੋਊਗੀ ਸ਼ਾਇਦ, ਤੇ ਨੀਲੀ ਰਾਵੀ ਦੀਆਂ ਆ ਦੋਵੇਂ ਪੀਸ। ਜੁੜੇ ਰਹੋ, ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਜੀ?
ਚੜ੍ਹਦੀ ਕਲਾ ਜੀ।
ਨਾਮ ਜੀ?
ਨਾਮ ਦੀਪ।
ਦੀਪ। ਤੇ ਦੀਪ ਪਿੰਡ?
ਸੁਰ ਸਿੰਘ।
ਜੀ, ਜ਼ਿਲ੍ਹਾ?
ਤਰਨਤਾਰਨ।
ਤੇ ਮੋਬਾਈਲ ਨੰਬਰ?
8725564036।
ਤੇ ਨੀਲੀ ਰਾਵੀ ਜਿਹੜੀ ਆ ਪਹਿਲੇ ਨੰਬਰ ਵਾਲੀ, ਇਹ ਮੂੰਹ ਤੋਂ ਕਿੰਨੇ ਕੇ ਦੋ ਦੰਦ ਹੋ ਗਈ ਜਾਂ ਚਾਰ ਦੰਦ ਹੋ ਗਈ ਜਾਂ ਖੀਰੀ ਆ, ਕਿੱਦਾਂ?
ਇਹ ਜੀ ਹਾਂਜੀ, ਚੈੱਕ ਕਰਾਈ ਹੈ ਜੀ।
ਚੈੱਕ ਕੀਤੀ ਆ? ਅੱਛਾ, ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ ਆ, ਗਰੰਟੀ ਨਾਲ ਦਵਾਂਗੇ ਆਪਾਂ 3 ਮਹੀਨਿਆਂ ਦੀ ਹੈ ਜੀ।
3 ਮਹੀਨਿਆਂ ਦੀ?
ਹਾਂਜੀ।
3 ਮਹੀਨਿਆਂ ਦੀ ਪੂਰੀ ਹੋ ਗਈ, ਯਾਨੀ ਕਿ ਕੋਈ ਵੀ ਡਾਕਟਰ ਲਿਆ ਕੇ ਤਸੱਲੀ ਕਰਾ ਸਕਦਾ, ਚੈੱਕ ਪਾਸ ਹੋ ਗਈ। ਠੀਕ ਆ। ਤੇ ਤੋਰਾ ਚੈੱਕ ਕਰਵਾ ਦੇ ਮੇਰਾ ਵੀਰ ਮਾੜਾ ਜਿਹਾ ਦਾ। ਥਣ ਥੁਣ ਪ੍ਰੋਪਰ ਚਾਰੇ ਓਕੇ ਆ ਨਾ?
ਹਾਂਜੀ।
ਲਓ, ਚਾਰ ਹੀ ਥਣ ਲੱਗੇ ਸੱਜਣੋ, ਵੇਖ ਸਕਦੇ ਜੇ ਬਿਲਕੁਲ ਝੋਲੀ ਝਾਲੀ ਚੰਗੀ ਆ, ਕੱਟੀ ਗਾਂ ਬਣਨ ਵਾਲੀ ਆ। ਤੇ ਮੂੰਹ ਤੋਂ ਬਾਈ ਕਹਿੰਦਾ ਕਿ ਮੈਨੂੰ ਨਹੀਂ ਆਈਡੀਆ ਦਾ ਕਿ ਕੀ ਹੋਊਗੀ, ਸ਼ਾਇਦ ਚਾਰ ਦੰਦ ਵੀ ਹੋ ਸਕਦੀ ਜੇ, ਛੇ ਦੰਦ ਵੀ ਹੋ ਸਕਦੀ ਜੇ, ਦੋਂਦੀ ਵੀ ਹੋ ਸਕਦੀ ਜੇ, ਹਨਾ? ਕਿਉਂਕਿ ਘਰ ਦੀ ਜਾਂਦੀ ਬਿਲਕੁਲ, ਹਨਾ?
ਹਾਂਜੀ।
ਲਓ ਜੀ, ਲਾਇਆ ਸੱਜਣਾ, ਟੇਢਾ ਘੱਟ ਜੇ, ਠੀਕ ਆ। ਖੱਬੇ ਹੱਥ ਧਾਰੀ ਆਉਂਦੀ, ਬਿੱਲੀ ਬਣ ਗਈ ਅੱਖ ਜੇ, ਨੀਲੀ ਰਾਵੀ ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਜੀ। ਲਓ ਜੀ, ਰੇਟ ਬਾਈ ਜੀ ਇਹਦਾ ਫਿਰ ਕੀ ਰਹਿ ਗਿਆ?
ਰੇਟ ਭਾਈ ਇਹਦਾ 60,000 ਰੁਪਇਆ ਮੁੱਲ ਕਰਦੇ ਨੇ, ਮਾਣ ਤਾਨ ਕਰਾਂਗੇ ਜੀ।
ਕਿੰਨਾ ਕਾ?
ਮਾਨ ਤਾਨ 2000 ਛੋਟ ਕਰ ਦਾਂਗੇ।
ਦੋ ਨਾ ਫਿਰ ਜ਼ਿਆਦਾ ਨਾ ਕਰੀਏ।
ਹਾਂਜੀ।
ਜ਼ਿਆਦਾ ਨਾ ਕਰੀਏ।
ਕਿੰਨੀ?
55 ਦੀ ਲੈ ਦੇ ਕਰ ਦਈਏ।
ਦੇ ਦਾਂਗੇ।
ਹਨਾ?
ਦੇ ਦਾਂਗੇ।
ਠੀਕ ਆ, 55,000 ਦੀ ਚੈੱਕ ਕਰਾ ਕੇ ਕੋਈ ਖੜੇ ਹਨਾ?
ਹਾਂਜੀ, ਹਾਂਜੀ।
ਚੈੱਕ 3 ਮਹੀਨਿਆਂ ਦੀ ਪਾਸ ਹੋ ਗਈ।
ਚੈੱਕ ਕਰਾ ਕੇ ਆਪਦਾ ਡਾਕਟਰ ਲਿਆ ਕੇ ਤਸੱਲੀ।
ਹਾਂ, ਦੂਜੀ ਦੋ ਦੰਦ ਉਹ ਲਈ ਹਨਾ?
ਹਾਂਜੀ, ਉਹ ਦੋਂਦੀ ਹੈ ਜੀ। ਹਾਂਜੀ।
ਲਓ ਜੀ ਸੱਜਣੋ, ਇਹ ਖਰੀਦ ਕੇ ਵੀ ਲੈ ਆਂਦੀ ਆ ਤੇ ਪਿਓਰ ਨੀਲੀ ਰਾਵੀ ਕੱਟੀ ਆ। ਤੋਰ ਦੇ ਮੇਰਾ ਭਰਾ ਮਾੜਾ ਜਿਹਾ, ਇਹਨੂੰ ਵੀ ਪਤਾ ਲੱਗ ਜਾਂਦਾ ਤੋਰੇ ਤਾਰੇ ਦਾ। ਤੇ ਥਣ ਇਹਦੇ ਵੀ ਨੇੜ ਤੋਂ ਇੱਕ ਵਾਰ ਚੈੱਕ ਕਰਵਾ ਦਿੰਦੇ ਆ। ਲਓ ਜੀ, ਚਾਰ ਥਾਂ ਜੇ, ਥਣ ਵੇਖ ਸਕਦੇ ਬੜਾ ਮੋਟਾ ਮੋਟਾ ਥਣ ਇਹਨੂੰ ਲੱਗਾ ਜੇ। ਲਓ ਜੀ, ਬਿਲਕੁਲ ਝੋਲੀ ਝਾਲੀ ਬੜੀ ਚੰਗੀ ਇਹਦੀ ਕੱਟੀ ਦੀ। ਫੇਸ ਕੁਆਲਿਟੀ ਬੜੀ ਸੋਹਣੀ, ਬਿਊਟੀ ਇਹਨੂੰ ਕਰਮਾਂ ਵਾਲੀ ਨੂੰ ਆਈ। ਲਓ ਜੀ, ਤੇ ਇਹਦੀ ਕੀਮਤ?
ਇਹਦੀ ਭਾਜੀ 42,000 ਰੁਪਇਆ।
ਤੇ ਕਿੰਨੇ ਦੀ ਦੇ ਦਈਏ?
ਇਹ 41 ਦੇ ਦਾਂਗੇ।
40 ਦੀ ਕਰ ਦਈਏ?
ਦੇ ਦਾਂਗੇ।
40,000 ਦੀ ਦੇ ਦਿਓ ਹਨਾ। 40 ਤੇ 55 ਦਾ ਸੌਦਾ ਅੱਜ ਦੋਵੋ, ਖਰੀਦਦਾਰੀ ਕਰਿਓ। ਪਿੰਡ ਸੋਧ ਸਿੰਘ। ਸਤਿ ਸ਼੍ਰੀ ਅਕਾਲ।